ਸਤਿ ਸ਼੍ਰੀ ਅਕਾਲ ਜੀ, ਫਿਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਦੋਸਤ Gurwinder kalsi ਤੇ ਪਿੰਡ ਵੱਡੇ ਘਰ ਖੜੇ ਆ ਜੀ, ਜਿੱਥੇ ਮੱਝ ਵਿਕਾਊ ਆ ਤੇ ਪਹਿਲੇ ਸੂਏ ਆ ਜੀ। ਮੋਰਾ ਨਸਲ ਦੀ ਮੱਝ ਆ ਤੇ ਬਾਈ ਮਨਦੀਪ ਕੋਲੋਂ ਸਾਰੀ ਜਾਣਕਾਰੀ ਲੈਂਦੇ ਆ ਆਪਾਂ ਕਿ ਸੂਣ ਚ ਕਿੰਨੇ ਕੁ ਦਿਨ ਰਹਿੰਦੇ ਤੇ ਬਾਈ ਉਹਨਾਂ ਦੀ ਕੀ ਡਿਮਾਂਡ ਆ ਤੇ ਸਾਰੀ ਜਾਣਕਾਰੀ। ਮੱਝ ਪਿੱਠ ਪੁੜੇ ਦੀ ਬਿਲਕੁਲ ਖੁੱਲੀ ਆ, ਸਾਫ ਸੁਥਰੀ ਆ, ਖੁੱਲੇ ਸਿੰਗਾਂ ਦੀ ਆ। ਬਾਈ ਤੋਂ ਆਪਾਂ ਸਾਰੀ ਜਾਣਕਾਰੀ ਲਵਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ, ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ।
ਤੇ ਬਾਈ ਜੀ ਆਪਣੀ ਮੱਝ ਵਿਕਾਊ ਆ, ਪਹਿਲੇ ਸੂਏ ਆ।
ਹਾਂਜੀ।
ਤੇ ਇਹਦੇ ਬਾਰੇ ਦੱਸੋ ਜੀ ਕਿ ਸੂਣ ਚ ਕਿੰਨੇ ਕੁ ਦਿਨ ਰਹਿੰਦੇ ਆ ਜੀ?
ਇਹ ਬਈ ਉਹ ਤਾਂ ਘਰ ਦੀ ਆ ਬਈ ਸਾਡੀ ਇਹ।
ਠੀਕ, ਤੁਹਾਡੀ ਆਪਦੀ ਹੈ ਜੀ।
ਇਹ ਝੋਟੀ ਆਪਦੀ ਮੱਝ ਦੀ ਆ, ਘਰੇ ਪਾਲੀ ਆ।
ਠੀਕ ਹੈ ਜੀ।
ਇਹਦੀ ਮਾਂ ਥੱਲੇ 16-17 ਕਿਲੋ ਦੁੱਧ ਹੈਗਾ ਸੀ।
ਠੀਕ ਹੈ ਜੀ।
ਹਾਂ, ਉਹ ਰੱਖੀ ਸੀਗੀ ਤੇ ਬਾਅਦ ਚ ਵੀ ਹੁਣ ਪਸ਼ੂ ਬਹੁਤ ਜ਼ਿਆਦਾ ਹੋ ਗਏ ਮੇਰੇ ਕੋਲ ਤੇ ਤਾਂ ਬਸ।
ਵਧੀਆ। ਤੇ ਬਾਈ ਜੀ ਇੱਕ ਮੇਨ ਗੱਲ ਇਹ ਹੁੰਦੀ ਹੈ ਕਿ ਇਹ ਆਪਣੇ ਘਰ ਦੇ ਪਸ਼ੂ ਕੇ ਵਪਾਰ ਕਰਦੇ ਆ ਆਪਾਂ?
ਨਾ ਨਾ, ਘਰ ਦੇ ਬਈ, ਆਪਾਂ ਵਪਾਰ ਨਹੀਂ ਕਰਦੇ।
ਵਪਾਰ ਨਹੀਂ ਕਰਦੇ। ਤੇ ਇਹ ਕਿਹੜੀ,
ਆਪਾਂ ਇੱਕ ਅੱਧੀ ਵੇਚ ਦਿੰਦੇ ਹਾਂ, ਜਿਵੇਂ ਵੀ ਸਾਲ ਬਾਅਦ, ਛਮਾਹੀ ਬਾਅਦ।
ਚਲੋ ਉਹ ਤਾਂ ਜਿਵੇਂ ਪਸ਼ੂ ਵੱਧਦੇ ਬੰਦਾ ਵੇਚ ਦਿੰਦਾ।
ਹਾਂ ਹਾਂਜੀ।
ਤੇ ਕਿਹੜੀ ਨਸਲ ਦੀ ਹੈ ਜੀ ਇਹ?
ਇਹ ਮੋਹਰਾ ਦੀ ਬਈ।
ਮੁਰ੍ਹਾ ਨਸਲ ਦੀ ਆ।
ਹਾਂ,
ਇਹਦੀ ਮਾਂ ਸੀ, ਉਹਦੇ ਥੱਲੇ ਕਿੰਨਾ ਦੁੱਧ ਸੀਗਾ ਜੀ?
ਵੀ 16 ਕਿਲੋ ਦਾ ਦੁੱਧ ਸੀਗਾ ਪਲੱਸ।
16 ਕਿਲੋ ਪਲੱਸ ਸੀਗਾ।
ਹਾਂ, ਘਰ ਦੀ ਸੀਗੀ ਉਹ।
ਤੇ ਇਹਦੇ ਮਤਲਬ ਸੂਣ ਚ ਬਾਈ ਕਿੰਨੇ ਕੁ ਦਿਨ ਰਹਿੰਦੇ ਆ ਜੀ?
ਇਹਦੇ ਬਸ ਪੰਜ ਹਫ਼ਤਾ ਕੁ ਦਾ ਕਰੀਬ ਲਾ ਲਓ ਜੀ, ਹਫ਼ਤਾ 10 ਦਿਨ ਹੀ ਗਈ ਆ।
ਤਾਂ ਮੈਕਸਿਮਮ ਇੱਕ ਹਫ਼ਤਾ ਦਾ 10 ਦਿਨ ਲੈਣਗੇ।
ਹੂੰ ਹੂੰ।
ਤੇ ਇੱਕ ਬਾਈ ਜੀ ਇਹਦੀ ਕੀ ਡਿਮਾਂਡ ਆ ਜੀ?
ਇਹ ਯਾਰ ਬਈ ਲੱਖ ਰੁਪਈਆ ਆਪਾਂ ਕਰਦੇ।
ਲੱਖ ਰੁਪਈਆ
ਹਾਂ, ਮਾਨ ਤਾਨ ਕਰਦੇ ਕੋਈ ਨੀ।
ਮਾਨਤਾਨ।
ਹਾਂ,
ਤੇ ਇੱਕ ਬਾਈ ਤੁਸੀਂ ਆਪਣਾ ਐਡਰੈਸ ਦੱਸ ਦਿਓ ਤੇ ਇੱਕ ਅਸੀਂ ਫੋਨ ਨੰਬਰ ਦੱਸ ਦਿਓ ਜੀ ਆਪਦਾ।
ਪਿੰਡ ਵੱਡਾ ਘਰ, ਜ਼ਿਲ੍ਹਾ ਮੋਗਾ, ਤੇ ਆਪਣਾ ਨੰਬਰ ਹੈਗਾ ਕਿੰਨਾ?
ਠੀਕ ਹੈ ਜੀ। ਹਾਂਜੀ।
95308 13590।
ਬਾਈ ਉਹਨਾਂ ਨੇ ਦੱਸਿਆ ਕਿ ਮੱਝ ਚ ਸੂਣ ਚ 10 ਕੁ ਦਿਨ ਰਹਿੰਦੇ ਆ।
ਠੰਡੀ ਸੀਲ ਪੂਰੀ ਆ।
ਤੇ ਇਸ ਵਿੱਚ ਸਕਰੀਨ ਤੇ ਬਾਈ ਉਹਨਾਂ ਦਾ ਨੰਬਰ ਹੋਊਗਾ। ਲੱਖ ਰੁਪਈਆ ਬਾਈ ਉਹਨਾਂ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਜਿੰਨਾ ਹੋ ਸਕੇ ਕਰਨਗੇ। ਪਿੰਡ ਵੱਡਾ ਘਰ, ਜ਼ਿਲ੍ਹਾ ਮੋਗੇ ਦੇ ਵਿੱਚ ਆ ਜੀ। ਨੰਬਰ ਤੋਂ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ।